ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ baalian, ਇਹ ਦੋਸਤੋ ਜੋ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ ਧਨੌਲਾ ਮੰਡੀ ਇਸ ਪਿੰਡ ਤੋਂ ਦਸ ਕੁ ਕਿਲੋਮੀਟਰ ਦੂਰ ਰਹਿ ਜਾਂਦੀ ਹੈ ਤੇ ਲਗਭਗ ਪੰਦਰਾਂ ਕੁ ਕਿਲੋਮੀਟਰ ਦੋਸਤੋ ਬਰਨਾਲਾ ਪੈ ਜਾਂਦਾ ਇਸ ਪਿੰਡ ਤੋਂ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਇੱਕ ਜਰਸੀ ਵੱਛੀ ਦਿਖਾਉਣੀ ਹੈ ਤੁਹਾਨੂੰ, ਬਹੁਤ ਸੋਹਣੀ ਸੂਣ ਵਾਲੀ ਪੰਜਾਬ ਵਾਲੀ ਜਰਸੀ। ਬਾਈ ਦੇ ਦੱਸਣ ਮੁਤਾਬਕ ਪਿਛਲੇ ਸੂਏ ਬਹੁਤ ਸੋਹਣਾ ਦੁੱਧ ਪਾਉਂਦੀ ਰਹੀ ਹੈ, ਇਸ ਟਾਈਮ ਥੋੜੇ ਕੁ ਦਿਨ ਦੀ ਕੱਚੀ ਹੈ। ਤੇ ਦੋਸਤੋ ਬਾਕੀ ਜਾਣਕਾਰੀ ਇਹਦੇ ਬਾਰੇ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਜੀ ਨਵਦੀਪ ਆ, ਪਿੰਡ ਕੱਟੂ ਬਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਨੇੜੇ ਬਰਨਾਲਾ ਤੇ ਧਨੌਲਾ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਨਵਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਜਰਸੀ ਵੱਛੀ ਦਿਖਾਉਣੀ ਹੈ। ਇਹ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਹਾਂਜੀ। ਇਹ ਦਸ ਦਿਨ ਰਹਿੰਦੇ ਨਹੀਂ ਸੂਣ ਦੇ ਜੀ।
ਠੀਕ ਹੈ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਦੂਜੇ ਸੂਏ ਸੂਣੀ ਹੈ ਜੀ, ਦੰਦੋਂ ਚਾਰ ਦੰਦ ਆ ਜੀ।
ਠੀਕ ਹੈ, ਦੰਦੋਂ ਚਾਰ ਦੰਦ।
ਹਾਂਜੀ।
ਤੇ ਬਾਈ ਪਹਿਲੇ ਸੂਏ ਦਾ ਤਾਂ ਕੋਈ ਆਪਾਂ ਨੂੰ ਰਿਕਾਰਡ ਪਤਾ ਹੋਵੇ?
ਇਹ ਅਠਾਰਾਂ ਤੋਂ ਵੀਹ ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ, ਓਰੀਜਨਲ ਵੀ ਦਿੱਤਾ ਗਾ, ਵੀ ਊਂ ਕਹਿਣ ਦਾ ਨਹੀਂ ਹੈਗਾ ਵੀ ਦਿੱਤਾ ਵੀਹ ਲੀਟਰ।
ਪਹਿਲੇ ਸੂਏ ਦਿੱਤਾ। ਠੀਕ ਹੈ, ਠੀਕ ਹੈ। ਤੇ ਬਾਈ ਐਤਕੀ ਕੋਈ ਆਪਾਂ ਨੂੰ ਇਹਦੇ ਸੀਮਨ ਦਾ ਪਤਾ ਕਿਹੜਾ ਸੀਮਨ ਲੱਗਿਆ ਇਹਦੇ?
ਹਾਂਜੀ। ਏ ਬੀ ਐਸ ਦਾ ਲੱਗਿਆ ਹੋਇਆ ਜੀ ਸੀਮਨ, ਟਾਈਸਨਸ ਦਾ ਸੀਮਨ ਲੱਗਿਆ ਹੋਇਆ ਜੀ।
ਏ ਬੀ ਐਸ ਦਾ ਕੋਈ ਪੱਕਾ ਬੋਲ? ਠੀਕ ਹੈ। ਤੇ ਬਾਈ ਇਹਦਾ ਆਪ ਦਾ ਕੁਝ ਪਤਾ, ਆਪ ਕਿਹੜੇ ਸੀਮਨ ਦੀ ਆ?
ਆਪ ਹੀ ਡੈਨਮਾਰਕ ਦੀ ਹੈ, ਪਰ ਆਪਾਂ ਨੂੰ ਸੀਮਨ ਬਾਰੇ ਨਹੀਂ ਪਤਾ ਜੀ।
ਠੀਕ ਹੈ। ਤੇ ਬਾਈ ਇਹ ਦੰਦ ਦਿਖਾ ਦੂਗੀ?
ਹਾਂਜੀ, ਦੰਦ ਦਿਖਾ ਦਿਓ।
ਠੀਕ ਹੈ ਦੋਸਤੋ, ਦੰਦ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਬਾਈ, ਛੱਡ ਦਿਓ। ਤੇ ਬਾਈ ਇਹਦਾ ਆਪਾਂ ਗਾਂ ਦਾ ਰੇਟ ਕੀ ਕਰਾਂਗੇ?
ਰੇਟ ਇਹਦਾ ਜੀ ਬਾਹਠ ਹਜ਼ਾਰ ਰੁਪਈਆ।
ਠੀਕ ਹੈ, ਖੋਲ ਲਿਓ ਬਾਈ ਇਹਨੂੰ। ਦੋਸਤੋ ਬਾਹਠ ਹਜ਼ਾਰ ਰੇਟ ਹੈਗਾ। ਦੂਜੇ ਸੂਏ ਸੂਣਾ ਤੇ ਮੂੰਹੋਂ ਤੁਸੀਂ ਦੇਖ ਲਿਆ, ਚਾਰ ਦੰਦ ਵੱਛੀ, ਬਹੁਤ ਸੋਹਣੇ ਰੰਗ ਰੂਪ ਦੀ ਦੋਸਤੋ, ਪੰਜਾਬ ਵਾਲੀ ਜਰਸੀ ਵਾਲਾ ਰੰਗ ਰੂਪ ਹੈ। ਏ ਬੀ ਐਸ ਦੇ ਟਾਈਸਨ ਬੁੱਲ ਤੋਂ ਗੱਭਣ ਹੈਗੀ ਤੇ ਦੋਸਤੋ ਆਪ ਇਹ ਡੈਨਮਾਰਕ ਦੇ ਸੀਮਨ ਦੀ ਹੈ। ਤੇ ਪ੍ਰੋਪਰ ਕਿਹੜੇ ਸੀਮਨ ਦੇ ਦੋਸਤੋ ਉਹ ਬਾਈ ਨੂੰ ਇਸ ਟਾਈਮ ਧਿਆਨ ਦੇ ਵਿੱਚ ਨਹੀਂ ਹੈਗਾ। ਥੋੜੀ ਜਿਹੀ ਲੰਬੀ ਤੋਰ ਦਿਓ ਵੀਰੇ ਇੱਧਰ ਨੂੰ। ਥੱਲੋਂ ਦੋਸਤੋ ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਰੰਗ ਰੂਪ ਦੋਸਤੋ ਦਾ ਬਿਲਕੁਲ ਪੰਜਾਬ ਵਾਲੀ ਜਰਸੀਆਂ ਵਾਲਾ। ਬਾਕੀ ਕੱਦ ਕਾਠ ਦੋਸਤੋ ਤੁਸੀਂ ਜਾਣਦੇ ਹੋ ਜਰਸੀ ਦਾ ਕਿੰਨਾ ਕੁ ਹੁੰਦਾ ਹੈਗਾ। ਬਾਕੀ ਤੁਸੀਂ ਸਾਹਮਣੇ ਆ ਕੇ ਪੂਰੀ ਤਸੱਲੀ ਨਾਲ ਪਸ਼ੂ ਲੈਣਾ। ਪਹਿਲੇ ਸੂਏ ਦੋਸਤੋ ਬਾਈ ਕਹਿੰਦਾ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਦਿੱਤਾ ਹੈਗਾ ਨੇ ਤੇ ਇਸ ਟਾਈਮ ਦਸ ਕੁ ਦਿਨ ਦੀ ਕੱਚੀ ਹੈ। ਤੇ ਵਲਟਲਾਂ ਤੁਸੀਂ ਦੇਖ ਸਕਦੇ ਹੋ ਦੋਸਤੋ ਹਵਾਨੇ 'ਚ ਹਜੇ ਬਹੁਤ ਪਈਆਂ ਨੇ ਉੱਪਰ। ਤੇ ਉਮੀਦ ਹੈ ਵੀ ਜਿਸ ਦਿਨ ਤਿਆਰ ਹੋ ਗਈ ਗਾਂ ਕੁਛ ਹੋਰ ਹੀ ਰੰਗ ਫੜ ਜਾਣਾ ਦੋਸਤੋ ਗਾਂ ਨੇ। ਬਾਹਠ ਹਜ਼ਾਰ ਰੇਟ ਹੈ ਦੋਸਤੋ, ਬਾਕੀ ਮਾਨਤਾਨ ਵੀਰ ਤੁਹਾਡਾ ਜ਼ਰੂਰ ਕਰੂਗਾ, ਰੇਟ ਫਿਕਸ ਨਹੀਂ ਹੁੰਦੇ ਹੈਗੇ। ਤੁਸੀਂ ਸਾਹਮਣੇ ਆ ਕੇ ਪਸ਼ੂ ਦੇਖਣਾ, ਬਾਈ ਨਾਲ ਗੱਲਬਾਤ ਕਰਨੀ ਹੈ ਤਾਂ ਰੇਟ 'ਚ ਕੁਛ ਨਾ ਕੁਛ ਫਰਕ ਜ਼ਰੂਰ ਪੈ ਜਾਂਦਾ ਹੁੰਦਾ। ਬਾਕੀ ਦੋਸਤੋ ਜਿੱਦਾਂ ਦਾ ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਜ਼ਰੂਰ ਦਿਖਾ ਦਿੰਦਾ।
ਠੰਡੀ ਸੀਲ ਆਈ ਪੂਰੀ ਜਮਾਂ।
ਠੀਕ ਹੈ ਦੋਸਤੋ, ਬਾਈ ਕਹਿੰਦਾ ਠੰਡੀ ਸੀਲ ਗਾਂ ਪੂਰੀ, ਤੁਸੀਂ ਦੇਖ ਸਕਦੇ ਹੋ ਬਾਈ ਹੱਥ ਫੇਰ ਕੇ ਦਿਖਾ।
ਹਾਂਜੀ
ਬਾਕੀ ਥਣ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਬਾਈ ਕਹਿੰਦਾ ਪਸਮੋ ਕਰਦੀ ਜਦੋਂ ਦੁੱਧ ਤੇ ਆ ਗਈ, ਬਿਲਕੁਲ ਹੱਥੀ ਚੋਈ ਵਾਲਾ ਥਣ ਹੈਗਾ।
ਬਾਕੀ ਮੂੰਹ ਮੱਥਾ ਜਿੱਦਾਂ ਦਾ ਹੈਗਾ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦਾ, ਪਿਓਰ ਜਰਸੀ ਵਾਲਾ ਫੇਸ। ਬੱਚੇ ਦੋਸਤੋ ਸੋਹਣੇ ਪਾਊਗੀ ਜਰਸੀ ਬਰੀਡ ਦੇ। ਸੋ ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਇੱਕ ਜਰਸੀ ਗਾਂ ਦਿਖਾਉਣੀ ਸੀ ਤੁਹਾਨੂੰ। ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਉਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਮੈਂ ਬਾਈ ਦਾ ਨੰਬਰ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।